ਕਿ ਇੱਕੋ ਹੀ ਤਰ੍ਹਾਂ ਦੇ ਪ੍ਰਸ਼ਨ ਦੀਆਂ ਚਿੱਠੀਆਂ ਪੜ੍ਹ ਪੜ੍ਹ ਕੇ ਮੈਂ ਥੱਕ ਜਾਂਦਾ, ਔਰ ਪ੍ਰਸ਼ਨ ਵੀ ਇਹੀ, ਸਮਝਾ ਸਮਝਾ ਕੇ, ਉਹਨਾਂ ਨਾਲ ਗੱਲ ਕਰਕੇ ਵੀ, ਸਭ ਕੁਝ ਰੱਬ ਹੀ ਕਰਦਾ ਹੈ ਕਿ ਅਸੀਂ? ਤੇ ਕਰਦਾ ਹੀ ਰੱਬ ਹੈ ਤੇ ਫਿਰ ਅਸੀਂ ਕਿਹੜੀ ਗੱਲ ਦੇ ਦੋਸ਼ੀ, ਫਿਰ ਸਾਨੂੰ ਸਜ਼ਾ ਕਿਉਂ? ਔਰ ਕੁਝ ਪੰਕਤੀਆਂ ਉਹਨਾਂ ਨੇ ਇਕੱਠੀਆਂ ਕੀਤੀਆਂ ਨੇ। ਇਸ ਕਾ ਬਲ ਨਹੀਂ ਇਸ ਹਾਥ, ਕਰਨ ਕਰਾਵਨ ਸਰਬ ਕੋ ਨਾਥ। ਸਭ ਪ੍ਰਭੂ ਕਰਦਾ, ਸਾਡੇ ਹੱਥ ਕੀ ਹੈ? ਇਸ ਕਾ ਬਲ ਨਹੀਂ ਇਸ ਹਾਥ, ਹੱਥ ਦੇ ਵਿੱਚ ਤਾਕਤ ਤੇ ਹੈ ਹੀ ਕੋਈ ਨਹੀਂ। ਜੋ ਕੁਝ ਕਰਦਾ ਹੈ ਰੱਬ ਕਰਦਾ ਹੈ। ਮਨੁੱਖ ਕੋਲ ਅਸੀਮ ਬਲ ਨਹੀਂ ਹੈ, ਇਹ ਸੀਮਾ ਵਿੱਚ ਕਰ ਸਕਦਾ ਹੈ, ਅਸੀਮ ਨਹੀਂ ਹੈ। ਪਰ ਜਿਹੜਾ ਬਲ ਹੈ ਇਹ ਵੀ ਪ੍ਰਭੂ ਦਾ ਦਿੱਤਾ ਹੋਇਆ ਹੈ, ਇਹਦਾ ਆਪਣਾ ਨਹੀਂ ਹੈ, ਇਹਦਾ ਆਪਣਾ ਨਹੀਂ ਹੈ। ਇਸ ਵਾਸਤੇ ਨਾਥ ਤੇ ਪਰਮਾਤਮਾ ਹੈ। ਜੇ ਅੱਖ ਉਸ ਦੀ ਦਿੱਤੀ ਹੋਈ ਹੈ, ਕੰਨ ਉਸ ਦੇ ਦਿੱਤੇ ਹੋਏ ਨੇ, ਹੱਥ ਪੈਰ ਉਸ ਦੇ ਦਿੱਤੇ ਹੋਏ ਨੇ, ਤਾਂ ਫਿਰ ਬਲ ਵੀ ਉਸੇ ਦਾ ਹੀ ਦਿੱਤਾ ਹੋਇਆ ਹੈ। ਫਿਰ ਬੁੱਧ ਵੀ ਉਸੇ ਦੀ ਦਿੱਤੀ ਹੋਈ ਹੈ। ਕੋਈ ਕਰਮ ਦੀ ਜ਼ਿੰਮੇਵਾਰੀ ਪਸ਼ੂ ਤੇ ਨਹੀਂ ਆਉਂਦੀ, ਬੁੱਧ ਕੋਈ ਨਹੀਂ। ਕਰਮ ਦੇ ਮੁਤਾਬਕ ਨਾ ਸਮਾਜ ਪਸ਼ੂਆਂ ਨੂੰ ਸਜ਼ਾ ਦੇ ਸਕਦਾ ਹੈ, ਨਾ ਪਰਮਾਤਮਾ ਦਿੰਦਾ ਹੈ। ਬੁੱਧੀ ਕੋਈ ਨਹੀਂ, ਸਮਝ ਹੀ ਕੋਈ ਨਹੀਂ। ਕਰਮ ਦੀ ਜ਼ਿੰਮੇਵਾਰੀ ਬਨਸਪਤੀ ਤੇ ਵੀ ਨਹੀਂ ਆਉਂਦੀ। ਅਫਰੀਕਾ ਦੇ ਵਿੱਚ ਕੁਝ ਦਰਖਤ ਐਸੇ ਨੇ, ਜੈਸੇ ਪੰਛੀ ਬੈਠਦੇ ਨੇ, ਉਹਨਾਂ ਦੀਆਂ ਸ਼ਾਖਾਂ ਉਸ ਪੰਛੀ ਨੂੰ ਇਸ ਤਰ੍ਹਾਂ ਫਸਾ ਲੈਂਦੀਆਂ ਨੇ ਜਿਵੇਂ ਕਮਲ ਦੀਆਂ ਪੰਖੜੀਆਂ ਬੰਦ ਹੋ ਜਾਂਦੀਆਂ ਨੇ ਤੇ ਭੌਰਾ ਵਿੱਚ ਤੜਪ ਤੜਪ ਕੇ ਮਰ ਜਾਂਦਾ ਹੈ। ਇਸ ਤਰ੍ਹਾਂ ਪੰਛੀ ਮਰ ਜਾਂਦਾ ਹੈ। ਪੰਛੀ ਬੈਠਾ ਨਹੀਂ, ਉਹ ਸ਼ਾਖਾਂ ਸੁਕੇੜ ਲੈਂਦੇ ਨੇ। ਕੁਝ ਪੰਛੀ ਨਹੀਂ ਬੈਠਦੇ ਉਸ ਦਰਖਤ ਤੇ, ਥੋੜਾ ਜਿਹਾ ਬੋਧ ਹੋ ਗਿਆ ਹੋਣਾ ਹੈ, ਲੇਕਿਨ ਬੇਸ਼ਤਰ ਬੈਠਦੇ ਨੇ। ਫਿਰ ਜੈਸੇ ਉਹ ਸ਼ਾਖਾਂ ਖੁੱਲਦੀਆਂ ਨੇ, ਪੱਤੇ ਖੁੱਲ੍ਹਦੇ ਨੇ, ਥੱਲੇ ਮੁਰਦਾ ਪੰਛੀ ਮਿਲਦਾ ਹੈ। ਔਰ ਮੇਰੇ ਪੜਨ ਤੇ ਉੱਥੇ ਕੈਨੀਆ, ਟੈਂਜ਼ਾਨੀਆ ਜਿਹੜਾ ਸੱਜਣ ਮੈਨੂੰ ਦਿਖਾਉਣ ਵਾਸਤੇ ਲੈ ਗਿਆ ਸੀ, ਉਹਨੇ ਦੱਸਿਆ ਬੰਦਰ ਤੱਕ ਨੂੰ ਇਹ ਪਕੜ ਲੈਂਦੇ ਨੇ, ਬੰਦਰ ਵੀ ਮੁਰਦਾ ਹੋ ਕੇ ਥੱਲੇ ਗਿਰਦਾ ਹੈ। ਇਹ ਦਰਖਤ, ਮੈਂ ਕਿਹਾ ਹੱਦ ਹੋ ਗਈ, ਅੱਜ ਤੱਕ ਤੇ ਸੁਣਿਆ ਸੀ ਦਰਖਤ ਛਾਇਆ ਦਿੰਦੇ ਨੇ, ਫਲ ਦਿੰਦੇ ਨੇ, ਫੁੱਲ ਦਿੰਦੇ ਨੇ, ਇਹ ਤੇ ਹਿੰਸਾ ਵੀ ਕਰਦੇ ਨੇ, ਹਿੰਸਾ ਵੀ ਕਰਦੇ ਨੇ। ਜਿਹੜਾ ਆ ਜਾਏ ਸਹੀ ਇਹਨਾਂ ਦੀ ਲਪੇਟ ਵਿੱਚ, ਪਕੜ ਕੇ ਸੁੱਟ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਜਿਤਨੇ ਚਿਰ ਤੱਕ ਉਸ ਦਾ ਦਮ ਨਿਕਲ ਨਾ ਜਾਏ, ਇੰਨੇ ਚਿਰ ਤੱਕ ਸ਼ਾਖਾਂ ਹਟਦੀਆਂ ਹੀ ਨਹੀਂ। ਦਰਖਤਾਂ ਬਾਰੇ ਪੜ੍ਹ ਕੇ ਔਰ ਦੇਖ ਕੇ ਹੈਰਾਨਗੀ ਹੋਈ ਮੈਨੂੰ, ਇਸ ਤਰ੍ਹਾਂ ਦੇ ਦਰਖਤ, ਦਰਖਤ ਵੀ ਹਿੰਸਕ ਹੈ। ਇਹ ਸੁਤੇ ਸਿੱਧ ਹੁੰਦੀ ਹੋਵੇਗੀ ਜੈਸੇ ਕਮਲ ਦੇ ਵਿੱਚ ਭੌਰਾ ਬੈਠਾ ਹੈ, ਸੰਧਿਆ ਹੋ ਗਈ, ਉੜਿਆ ਨਹੀਂ, ਪੰਖੜੀਆਂ ਬੰਦ ਹੋ ਗਈਆਂ, ਅੰਦਰ ਤੜਪ ਤੜਪ ਕੇ ਹੀ ਮਰ ਗਿਆ।
ਪਰ ਸ਼ਾਮ ਨੂੰ ਕਮਲ ਦਾ ਬੰਦ ਹੋਣਾ ਸੁਭਾਵਿਕ ਹੈ। ਉੱਥੇ ਤੇ ਦਿਨ ਨੂੰ ਵੀ ਕੋਈ ਪੰਛੀ ਆ ਗਿਆ ਤਾਂ ਉਹ ਸ਼ਾਖਾਂ ਬੰਦ ਕਰ ਲੈਂਦੇ ਨੇ, ਪੱਤੇ ਬੰਦ ਕਰ ਲੈਂਦੇ ਨੇ, ਉਹਨੂੰ ਗ੍ਰਿਫਤ ਦੇ ਚ ਲੈ ਲੈਂਦੇ ਨੇ। ਇਸ ਤਰ੍ਹਾਂ ਦੇ ਦਰਖਤ ਅਫਰੀਕਾ ਦੇ ਜੰਗਲਾਂ ਦੇ ਵਿੱਚ ਪਾਏ ਗਏ ਨੇ। ਸੰਖੇਪ ਦੇ ਜੋ ਹੈ ਮੈਂ ਅਰਜ਼ ਕਰਾਂ, ਹੁਣ ਕਰਮ ਦੀ ਜ਼ਿੰਮੇਵਾਰੀ ਦਰਖਤਾਂ ਤੇ ਨਹੀਂ ਹੈ, ਬੁੱਧ ਨਹੀਂ ਹੈ। ਕਰਮ ਦੀ ਜ਼ਿੰਮੇਵਾਰੀ ਪਸ਼ੂ ਪਕਸ਼ੀਆਂ ਤੇ ਨਹੀਂ ਹੈ, ਬੁੱਧ ਨਹੀਂ ਹੈ। ਕਰਮ ਦੇ ਬੰਧਨ ਦੇ ਵਿੱਚ ਕੇਵਲ ਮਨੁੱਖ ਆਉਂਦਾ ਹੈ, ਮਨੁੱਖ ਆਉਂਦਾ ਹੈ। ਕਿਉਂ? ਇਹਦੇ ਕੋਲ ਬੁੱਧ ਹੈ। ਜੇ ਇਹਦੇ ਕੋਲ ਬੁੱਧ ਹੈ ਤਾਂ ਹੀ ਤੇ ਇਹ ਅੱਗ ਦੇ ਵਿੱਚ ਹੱਥ ਨਹੀਂ ਪਾਉਂਦਾ, ਜਲ ਜਾਵਾਂਗਾ, ਜਲ ਜਾਵਾਂਗਾ। ਸਮਝ ਹੈ।